ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 10 ਦਿਨਾਂ ਦੀ। ਸਾਲ ਦੇ ਅੱਜ ਸਮਾਪਤੀ ਹੈ ਜੀ, ਨਵਾਂ ਸਾਲ ਕੱਲ੍ਹ ਤੋਂ ਚੜ੍ਹਨ ਵਾਲਾ ਤੇ ਅਗਲੇ ਜਿਹੜੇ ਸਾਲ ਦੇ 10 ਦਿਨ ਹੋਣਗੇ, ਯਾਨੀ ਕਿ ਜਨਵਰੀ ਦੇ ਪਹਿਲੇ 10 ਦਿਨਾਂ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਪੰਜਾਬ ਦੀ ਗੱਲ ਕਰਾਂਗੇ, ਹਰਿਆਣੇ ਔਰ ਰਾਜਸਥਾਨ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦਸੰਬਰ 31 ਦਾ ਅਖੀਰਲਾ ਦਿਨ ਹੈ ਸਾਲ ਦਾ ਅੱਜ ਤੇ ਲਗਭਗ ਸ਼ਾਮ ਦੇ 7:30 8 ਵਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਮੌਸਮ ਅੱਜ ਜਿਹੜਾ ਬੱਦਲਵਾਈ ਵਾਲਾ ਰਹਿ ਸਕਦਾ ਹੈ। ਪੰਜਾਬ ਦੇ ਉੱਪਰ, ਹਰਿਆਣੇ ਦੇ ਉੱਪਰ, ਰਾਜਸਥਾਨ ਦੇ ਉੱਪਰੋਂ 8-9 ਕਿਲੋਮੀਟਰ ਦੀ ਉਚਾਈ 'ਤੇ ਜਿਹੜੀ ਆ ਬੱਦਲਵਾਈ ਟੁੱਟਵੇਂ ਤੌਰ 'ਤੇ ਲੰਘ ਰਹੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਆਉਂਦੇ ਰਾਤ ਹੈ ਜਿਹੜੀ ਅੱਜ ਰਾਤ ਵੀ ਇਹ ਬੱਦਲਵਾਈ ਗੁਜ਼ਰਦੀ ਰਹਿਣੀ ਹੈ। ਅਗਲੇ 24 ਜਾਂ ਫਿਰ 36 ਘੰਟਿਆਂ ਤੱਕ ਟੁੱਟਵੀਂ ਬੱਦਲਵਾਈ ਪੰਜਾਬ ਦੇ ਉੱਪਰ ਦੀ ਲੰਘਦੀ ਰਹੇਗੀ। ਸੋ ਅੱਜ ਧੁੱਪ ਦੇ ਦਰਸ਼ਨ, ਸੂਰਜ ਦੇ ਦਰਸ਼ਨ ਕਿਤੇ ਵੀ ਨਹੀਂ ਹੋਏ। ਪੰਜਾਬ ਦੇ ਕੁਛ ਕੁ ਭਾਗ ਹੋ ਸਕਦੇ ਨੇ ਜਿੱਥੇ ਧੁੱਪ ਚੜ੍ਹੀ ਹੋਵੇ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਸਵੇਰ ਵੇਲੇ ਧੁੰਦ ਸੀ ਅਤੇ ਜਿੱਥੇ ਧੁੰਦ ਨਹੀਂ ਸੀ ਉੱਥੇ ਵੀ ਜਿਹੜੀ ਹੈ ਬੱਦਲਵਾਈ ਗੁਜ਼ਰਦੀ ਰਹੀ ਹੈ, ਜਿਹਦੇ ਨਾਲ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਧੁੱਪ ਲੱਗੀ ਹੋਵੇ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਅੰਬਰਾਂ 'ਤੇ ਧੁੰਦ ਵਾਲਾ ਹੀ ਰਿਹਾ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਠੰਡ ਨੇ ਹੋਰ ਜ਼ੋਰ ਫੜਨਾ, ਠੰਡ ਨੇ ਪੂਰੇ ਵੱਟ ਕੱਢੇ ਹੋਏ ਨੇ ਅਤੇ ਟੈਂਪਰੇਚਰ ਹੇਠਾਂ ਜਾ ਰਹੇ ਆ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਦਾ ਅਲਰਟ ਅਤੇ ਦੂਜੇ ਪਾਸੇ ਧੁੰਦ ਦੇ ਜਿਹੜੇ ਅਲਰਟ ਨੇ ਉਹ ਵੀ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਫਿਲਹਾਲ ਅਗਲੇ ਜਿਹੜੇ 3-4 ਦਿਨ ਹੋਣਗੇ ਜੀ, ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਬੱਦਲਵਾਈ ਗੁਜ਼ਰਦੀ ਰਹਿਣੀ ਹੈ ਅਤੇ ਬੱਦਲਵਾਈ ਗੁਜ਼ਰਨ ਕਰਕੇ ਜਿੱਥੇ ਧੁੱਪ ਲੱਗੀ ਹੈ ਉੱਥੇ ਕੱਲ੍ਹ ਧੁੰਦ ਬਣ ਸਕਦੀ ਹੈ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਧੁੰਦ ਦੇ ਆਸਾਰ ਘੱਟ ਹੀ ਨੇ। ਕੁਛ ਖੇਤਰ ਹੋ ਸਕਦੇ ਨੇ ਜਿੱਥੇ ਧੁੰਦ ਜਿਹੜੀ ਆ ਕਾਫੀ ਸੰਘਣੀ ਹੋ ਸਕਦੀ ਹੈ ਅਤੇ ਜ਼ਮੀਨੀ ਲੈਵਲ 'ਤੇ ਜਿੱਥੇ ਧੁੰਦ ਨਹੀਂ ਹੋਏਗੀ ਉੱਥੇ ਅੰਬਰਾਂ 'ਤੇ ਜਿਹੜੀ ਆ ਧੁੰਦ ਕੁਛ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਵੱਡੇ ਮੀਂਹ ਦੇ ਆਸਾਰ ਨਹੀਂ ਹੈ ਜੀ। ਸਿਸਟਮ ਜਿਹੜਾ ਲੱਗਣਾ ਉਹ 6, 7, 8 ਤਰੀਕ ਦੇ ਲਾਗੇ ਜਿਹੜਾ ਇੱਕ ਸਿਸਟਮ ਲੱਗਦਾ ਜਾਪ ਰਿਹਾ, ਜਿਹੜਾ ਕਿ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦੇ ਸਕਦਾ ਅਤੇ ਪੰਜਾਬ ਦੇ ਕਹਿ ਲਈਏ ਕਿ ਉੱਤਰੀ ਭਾਗਾਂ ਦੇ ਵਿੱਚ ਜਾਂ ਫਿਰ ਜਿਹੜੇ ਉੱਤਰ ਦੁਆਬੇ ਦੇ ਖੇਤਰ, ਮਾਝੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਫਿਲਹਾਲ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦਰਜ ਹੋਣਗੇ, ਮੌਕੇ 'ਤੇ ਅਪਡੇਟ ਤੁਹਾਨੂੰ ਦਿਆਂਗੇ। ਸੋ ਇੱਕ ਨਜ਼ਰ ਜੇਕਰ ਤਾਜ਼ਾ ਅਪਡੇਟ ਜਾਂ ਫਿਰ ਅੰਕੜਿਆਂ 'ਤੇ ਲਾਈਏ ਮੌਸਮ ਵਿਭਾਗ ਦੇ, ਕੱਲ੍ਹ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਧੁੰਦ ਜ਼ਮੀਨੀ ਲੈਵਲ 'ਤੇ ਕੱਲ੍ਹ ਬਹੁਤੇ ਖੇਤਰਾਂ ਦੇ ਵਿੱਚ ਬਣ ਸਕਦੀ ਹੈ, ਪਰ ਉੱਤੇ ਜਿਹੜੇ ਬੱਦਲਵਾਈ ਗੁਜ਼ਰ ਰਹੀ ਹੈ ਉਹਦੇ ਕਰਕੇ ਧੁੰਦ ਕੋਈ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਪ੍ਰਭਾਵਿਤ ਨਹੀਂ ਕਰ ਰਹੀ, ਕਿਉਂਕਿ ਬੱਦਲਵਾਈ ਉੱਤੇ ਦੀ ਜਿਹੜੀ ਆ ਗੁਜ਼ਰਦੀ ਪਈ ਹੈ। ਅਤੇ ਉਸ ਤੋਂ ਬਾਅਦ ਮੌਸਮ ਫਿਲਹਾਲ ਜਿਹੜਾ ਤਬਦੀਲੀ ਵਾਲਾ ਬਣ ਸਕਦਾ 5 ਤਰੀਕ ਤੋਂ। 5, 6, 7, 8 ਇਹਨਾਂ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਲੱਗਦਾ ਜਾਪ ਰਿਹਾ ਜੀ। ਅਤੇ ਇਸ ਤੋਂ ਇਲਾਵਾ ਕੋਈ ਵੱਡੇ ਮੀਂਹ ਦੇ ਆਸਾਰ ਫਿਲਹਾਲ 10 ਤਰੀਕ ਤੱਕ ਨਹੀਂ ਹੈ। ਅਖੀਰਲੇ ਮਤਲਬ 7, 8, 9 ਤਰੀਕ ਨੂੰ ਜਿਹੜਾ ਸਿਸਟਮ ਲੱਗਣਾ ਉਹਦੇ ਸਦਕਾ ਛਰਾਟੇ ਦੇ ਆਸਾਰ ਰਹਿਣਗੇ ਅਤੇ ਵੱਡੇ ਮੀਂਹ ਝੱਖੜ ਦੇ ਫਿਲਹਾਲ ਆਸਾਰ ਨਹੀਂ ਬਣਦੇ ਜਾਪ ਰਹੇ। ਇਸ ਤੋਂ ਇਲਾਵਾ ਜੀ ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਬੱਦਲਵਾਈ ਜਿਹੜੀ ਆ ਗੁਜ਼ਰਦੀ ਰਹਿਣੀ ਹੈ ਕੱਲ੍ਹ ਅਤੇ ਪਰਸੋਂ, ਜਿਹਦੇ ਸਦਕਾ ਇਹਨਾਂ ਸੂਬਿਆਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੀ ਆਪਣੇ ਧੁੰਦ ਦੀ ਜਿਹੜੀ ਆ ਸੰਭਾਵਨਾ ਘੱਟ ਹੈ। ਹਾਲਾਂਕਿ ਕੱਲ੍ਹ ਕੁਛ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਪ੍ਰਭਾਵਿਤ ਕਰ ਸਕਦੀ ਆ। ਦੂਜੇ ਪਾਸੇ ਦਿੱਲੀ ਦੇ ਖੇਤਰ ਹੋ ਗਏ, ਗੁਰੂਗ੍ਰਾਮ ਦੇ ਖੇਤਰ ਹੋ ਗਏ, ਯੂਪੀ ਦੇ ਖੇਤਰ ਹੋ ਗਏ, ਜ਼ਿਆਦਾਤਰ ਬਿਹਾਰ ਦੇ ਖੇਤਰ ਹੋ ਗਏ, ਬੰਗਾਲ ਦੇ ਖੇਤਰ ਹੋ ਗਏ, ਇਹਨਾਂ ਖੇਤਰਾਂ ਨੂੰ ਧੁੰਦ ਜਿਹੜੀ ਆ ਕਾਫੀ ਵੱਡੇ ਪੱਧਰ 'ਤੇ ਪ੍ਰਭਾਵਿਤ ਕਰੇਗੀ। ਸੰਘਣੀ ਧੁੰਦ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।